ਇਹ ਕੀ ਕਰਦੇ ਹੋ? ਉੱਠੋ, ਇੱਥੇ ਬੈਠੋ, ਮੰਜੀ ਤੇ।
ਨਹੀਂ ਸੰਤ ਜੀ, ਮੇਰੇ ਲਈ ਇੱਥੇ ਹੀ ਠੀਕ ਹੈ।
ਆਪ ਮੇਰੇ ਬਜ਼ੁਰਗ ਹੋ, ਮੈਨੂੰ ਤਾਰੂ ਸਿੰਘ ਕਹਿ ਕੇ ਬੁਲਾਓ।
ਇਹ ਜੋ ਕਲਾਮ ਤੁਸੀਂ ਗਾ ਰਹੇ ਸੀ, ਕੀ ਇਹ ਗੁਰੂ ਨਾਨਕ ਜੀ ਦਾ ਏ? ਸੁਣ ਕੇ ਬੜਾ ਸਕੂਨ ਮਿਲਿਆ ਏ।
ਨਹੀਂ, ਇਹ ਨਾਮਦੇਵ ਜੀ ਦੀ ਬਾਣੀ ਦਾ ਸ਼ਬਦ ਹੈ।
ਕੀ ਨਾਮਦੇਵ ਜੀ ਵੀ ਆਪ ਦੇ ਗੁਰੂ ਹਨ?
ਨਾਮਦੇਵ ਜੀ ਭਗਤ ਹੋਏ ਨੇ, ਜੋ ਅੱਲਾਹ ਦੇ ਨੂਰ ਨਾਲ ਇੱਕਮਿੱਕ ਹੋ ਗਏ। ਗੁਰੂ ਸਾਹਿਬ ਨੇ ਉਹਨਾਂ ਦੀ ਬਾਣੀ ਨੂੰ ਵੀ ਗੁਰਬਾਣੀ ਦਾ ਦਰਜਾ ਦਿੱਤਾ ਹੈ। ਲਓ, ਭੋਜਨ ਛਕੋ।
ਕਿੱਥੇ ਰਹਿੰਦੇ ਸਨ ਭਗਤ ਜੀ?
ਭਗਤ ਜੀ ਦੱਖਣ ਦੇ ਰਹਿਣ ਵਾਲੇ ਸਨ ਅਤੇ ਕਿਰਤ ਕਰਕੇ ਛੀਂਬਾ ਸਨ।
ਇਹ ਤਾਂ ਨੀਵੀਂ ਜ਼ਾਤ ਹੋਈ।
ਕੋਈ ਇਨਸਾਨ ਕਿਰਤ ਕਰਕੇ ਨੀਵਾਂ ਨਹੀਂ ਹੁੰਦਾ, ਬਲਕਿ ਆਪਣੀ ਕਰਨੀ ਕਰਕੇ ਹੀ ਨੀਚ ਗਿਣਿਆ ਜਾਂਦਾ ਹੈ। ਜਿਹੜੇ ਇੱਕ ਰੱਬ ਨਾਲ ਜੁੜ ਜਾਂਦੇ ਨੇ, ਉਹ ਕਿਸੇ ਵੀ ਕੁਲ ਜ਼ਾਤ ਦੇ ਹੋਣ।